ਪਰਮ ਜੀ, ਕਿਵੇਂ ਦੇਖਦੇ ਹੋ ਮੇਲਾ? ਜਿਵੇਂ ਪਹਿਲਾਂ ਵੀ ਆਪਾਂ ਮੇਲਾ ਦੇਖਦੇ ਸੀ ਤੇ ਅੱਜ ਸ਼ੁਰੂਆਤ ਹੋਈ ਆ, ਤੇ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ ਬਹੁਤ ਬਹੁਤ, ਤੇ ਸਾਰਿਆਂ ਦਾ ਹੀ ਬੜਾ ਵਧੀਆ ਧੰਨਵਾਦ ਹੈ ਜੀ ਜਿਹੜਾ ਨੇ ਐਦਾਂ ਦੇ ਇੱਥੇ ਬਹੁਤ ਹੀ ਵਧੀਆ ਆਰਗੈਨਿਕ ਚੀਜ਼ਾਂ ਲਾਈਆਂ ਹੋਈਆਂ ਨੇ।
ਜਾਣਕਾਰੀ ਲਈ।
ਆਹ ਦੇਖੋ, ਇਹ ਇਮਾਨਦਾਰੀ ਦੀ ਹੱਟੀ ਲੱਗੀ ਹੈ ਇੱਥੇ। ਮੈਂ ਕਹਿੰਦੀ ਹਾਂ ਮਾਲਕ ਹੈ ਨਹੀਂਗਾ। ਤੁਸੀਂ ਇਹ ਵੀ ਦੇਖੋ ਵੀ ਇੱਥੇ ਹਰੇਕ ਚੀਜ਼ ਉਹਨਾਂ ਨੇ ਪੰਜਾਹ ਰੁਪਏ ਦੀ ਲਾਈ ਹੈ। ਜਿਹੜੀ ਵੀ ਚੀਜ਼ ਤੁਹਾਨੂੰ ਚਾਹੀਦੀ ਹੈ ਉਹ ਤੁਸੀਂ ਚੀਜ਼ ਚੱਕੋ ਆਪਦੀ, ਤੇ ਜਿੰਨਾ ਇਹਦਾ ਮੁੱਲ ਰੱਖਿਆ ਓਨਾ ਮੁੱਲ ਤੁਸੀਂ ਇਹ ਬਾਕਸ ਰੱਖਿਆ ਹੋਇਆ, ਬਾਕਸ ਦੇ ਵਿੱਚ ਪਾ ਸਕਦੇ ਹੋ।
ਇਹ ਆਪਾਂ ਵਿਦੇਸ਼ਾਂ 'ਚ ਦੇਖਦੇ ਹੁੰਦੇ ਸੋ ਜਾਂ ਸੁਣਦੇ ਹੁੰਦੇ ਸੀ ਨਾ ਵੀ ਉੱਥੇ ਇਮਾਨਦਾਰੀ ਜ- ਜਿੰਦਾ ਉੱਥੇ, ਤੇ ਅੱਜ ਪੰਜਾਬ 'ਚ ਵੀ ਇਹ ਦੇਖਣਾ ਚਾਹੁੰਦੇ ਆ, ਪਰਖਣਾ ਚਾਹੁੰਦੇ ਆ ਵੀ ਇਮਾਨਦਾਰੀ।
ਹਾਂਜੀ, ਇਹ ਪਰਖਣਾ ਚਾਹੁੰਦੇ ਆ। ਹੁਣ ਆਪਾਂ ਕਿੰਨੇ ਕੁ ਪਰਖ ਦੇ ਵਿੱਚ ਆਪਾਂ ਚੰਗੇ ਨਿੱਤਰਦੇ ਆ, ਪਰ ਬੜਾ ਅੱਛਾ ਲੱਗਿਆ ਜਿਨ੍ਹਾਂ ਨੇ ਇਹ ਲਾਇਆ। ਸੋ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਮੇਲਾ ਤੇ ਮੇਲਾ ਜਾਗਦੇ ਜੁਗਨੂਆਂ ਦਾ, ਤੇ ਸਾਰੇ ਆਓ ਤੇ ਦੇਖੋ, ਆਪਦੇ ਮਨਪਸੰਦ ਦੀ ਚੀਜ਼ ਲੈ ਜਾਓ।
ਠੀਕ ਹੈ।
ਇਹ ਦੋ ਸੌ ਦੀ ਜੀ। ਅੱਛਾ, ਇਹ ਹੈਗੀ ਜੀ ਪੰਜਾਬੀ ਜੁੱਤੀ, ਜਿਹੜੀ ਕਿ ਹਰ ਔਰਤ ਦਾ ਸ਼ਿੰਗਾਰ ਮੰਨੀ ਜਾਂਦੀ ਹੈ। ਪੰਜਾਬਣ ਕਹਿੰਦੇ ਜੁੱਤੀ ਤੋਂ ਹੀ ਪਤਾ ਲੱਗਦਾ ਵੀ ਇਹ ਪੰਜਾਬਣ ਹੈ, ਜਿੱਥੇ ਵੀ ਮਰਜ਼ੀ ਚਲੇ ਜਾਈਏ। ਪਰ ਜੇ ਇਹ ਜੁੱਤੀ ਪਾਈ ਹੈ ਤਾਂ ਤੁਹਾਨੂੰ ਆਟੋਮੈਟਿਕ ਹੀ ਪਛਾਣ ਲੈਣਗੇ ਕਿ ਇਹ ਪੰਜਾਬੀ ਆ। ਸੋ ਇਹਨਾਂ ਨੇ ਬਹੁਤ ਹੀ ਵਧੀਆ
ਇਹ ਇਹ ਜੁੱਤੀ ਕੀ ਹੈ? ਕਹਿੰਦੇ ਹੁੰਦੇ ਆ ਜੁੱਤੀ ਖੱਲ ਦੀ ਮਰੋੜਾ ਨਹੀਂ ਉਹ ਝੱਲਦੀ ਤੇ ਤੋਰ ਪੰਜਾਬ।
ਤੋਰ ਪੰਜਾਬਣ ਦੀ, ਕਿਆ ਵਾ।
ਤੇ ਇਹ ਕਿਵੇਂ, ਕਿਹੜੀ ਖੱਲ ਦੀ ਹੈ ਕਿ ਕੀ ਹੈ? ਕੋਈ ਜਾਣਕਾਰੀ ਲਿਓ ਮਾੜਾ ਜਿਹਾ ਕੋਈ।
ਨਹੀਂ, ਖੱਲ ਦੀ ਤਾਂ ਨਹੀਂ ਆਪਾਂ ਕਹਿ ਸਕਦੇ, ਪਰ ਹੈ ਸ਼ੋਅ ਆਫ ਆ, ਬਹੁਤ ਵਧੀਆ ਚੀਜ਼ ਹੈ।
ਨਵੇਂ ਸਮੇਂ ਦੇ ਨਾਲ ਨਾਲ ਫਿਰ ਬਦਲਾਅ ਹੋ ਗਿਆ।
ਹਾਂਜੀ, ਇਹ ਦੇਖੋ ਜੀ, ਜਿਵੇਂ ਜਿਵੇਂ ਸਮਾਂ ਬਦਲਦਾ ਜਾਂਦਾ ਜੀ, ਜੁੱਤੀ ਖੱਲ ਦੀ ਤਾਂ ਅੱਜ ਕੱਲ੍ਹ ਕਹਿੰਦੇ ਆ ਕਿ ਆਪਾਂ ਨੂੰ ਨਰਮ ਜੁੱਤੇ ਪਾਉਣ ਦੀ ਆਦਤ ਜਿਹੜੀ ਬਣੀ ਹੋਈ ਆ, ਉਹ ਆਪਣੇ ਪੈਰ ਵੀ ਨਹੀਂ ਝੱਲਦੇ, ਪਰ ਜੋ ਵੀ ਹੈ ਬਹੁਤ ਅੱਛੀ ਚੀਜ਼ ਲੱਗੀ ਹੋਈ ਆ।
ਜਿਹੜੀ ਗਹਿਣਾ ਹੁੰਦਾ ਔਰਤ ਦੀ ਕਮਜ਼ੋਰੀ ਹੁੰਦੀ ਹੈ ਨਾ, ਤੇ ਪਿਆਰਾ ਵੀ ਬਹੁਤ ਲੱਗਦਾ ਹੁੰਦਾ।
ਜੀ।
ਸਭ ਤੋਂ ਵੱਡਾ ਪਿਆਰ ਤਾਂ ਔਰਤ ਨੂੰ ਬਾਕੀ ਤੇ ਚੀਜ਼ਾਂ ਬਾਅਦ ਚ ਗਹਿਣੇ ਨਾਲ ਹੁੰਦੀਆਂ, ਤੇ ਇਹਦੇ ਬਾਰੇ ਵੀ।
ਇਹ ਦੇਖੋ ਜੀ, ਬਹੁਤ ਹੀ ਵਧੀਆ ਗਹਿਣੇ, ਮੈਨੂੰ ਲੱਗਦਾ ਇਹਨਾਂ ਨੇ ਆਪ ਤਿਆਰ ਕੀਤੇ ਲੱਗਦੇ ਆ, ਹਨਾ ਜੀ? ਹਾਂ, ਬਹੁਤ ਵਧੀਆ ਸੋਹਣੇ ਤਿਆਰ ਕੀਤੇ ਹੋਏ ਨੇ। ਆ ਦੇਖੋ ਜੀ, ਜੇ ਇਹ ਕਹਿੰਦੇ ਗਲੇ ਦੇ ਵਿੱਚ ਪਾ ਲਈਏ ਤਾਂ ਗਲਾ ਬਹੁਤ ਸੋਹਣਾ ਲੱਗਦਾ, ਚਾਹੇ ਉਹ ਸੂਟ ਪਾਇਆ ਹੋਵੇ ਪੰਜਾਬੀ ਤੇ ਚਾਹੇ ਉਹ ਕੁੜੀਆਂ ਦੇ ਜੋ ਅੱਜ ਕੱਲ੍ਹ ਡਰੈਸਾਂ ਪਾਉਂਦੀਆਂ ਉਹਦੇ ਨਾਲ ਵੀ ਇਹ ਜਚੂਗਾ। ਬਹੁਤ ਸੋਹਣੀ ਚੀਜ਼ ਆ, ਵੀਰਾਂ ਨੇ ਤਿਆਰ ਕੀਤੀ ਹੈ। ਸੋ ਹੋਰ ਖਾ
ਖਾਸੀਅਤ ਕੋਈ
ਇੱਕ ਗ੍ਰਾਮ ਪਤਰਾ ਗੋਲਡ ਹੁੰਦੀ ਹੈ।
ਓਕੇ, ਇੱਕ ਇੱਕ ਗ੍ਰਾਮ ਗੋਲਡ ਦੇ ਵਿੱਚ ਹੈ ਜੀ ਇਹ।
ਹਾਂ, ਪਤਰਾ ਪਾਲਿਸ਼ ਚ ਆਂਦੀ।
ਅੱਛਾ, ਇੱਕ ਗ੍ਰਾਮ ਗੋਲਡ ਚ।
ਹਾਂ,
ਇਹ ਖਰਾਬ ਨਹੀਂ ਹੁੰਦੀ, ਜਿੱਦਾਂ ਮਰਜ਼ੀ ਡੇਲੀ ਯੂਜ਼ ਕਰੋ ਆਪ,
ਅੱਛਾ,
ਓਕੇ।
ਖਰਾਬ ਨਹੀਂ ਹੁੰਦੀ।
ਤੇ ਜਿੱਦਾਂ ਹੁਣ ਉਹ ਝੁਮਕੇ ਰੱਖੇ ਨੇ, ਦਿਖਾਓ, ਅੱਗੇ ਕਰੋ ਤੁਸੀਂ।
ਆਹ ਦੇਖੋ ਜੀ, ਇਹ ਹੈਗੇ ਨੇ ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਵੱਡੇ ਟਿੱਕੇ ਪਾਏ ਜਾਂਦੇ ਸੀਗੇ ਤੇ ਝੁਮਕੇ ਪਾਏ ਜਾਂਦੇ ਸੀਗੇ, ਬਹੁਤ ਹੀ ਸੋਹਣੇ ਲੱਗਦੇ ਸੀ। ਪਰ ਅੱਜ ਕੱਲ ਮਾਡਲ ਜ਼ਮਾਨਾ, ਇਹ ਕੁੜੀਆਂ ਬਹੁਤ ਘੱਟ ਪਾਉਂਦੀਆਂ, ਪਰ ਜਦੋਂ ਵੀ ਕੋਈ ਵਿਆਹ ਸ਼ਾਦੀ ਹੁੰਦੀ ਹੈ, ਜਿੰਨਾ ਮਰਜ਼ੀ ਮਾਡਲ ਹੋਵੇ ਤਾਂ ਇਹੀ ਮਾਡਲ ਚੱਲਦਾ, ਸਭ ਤੋਂ ਵਧੀਆ ਲੱਗਦਾ ਜੀ।
ਆਹ ਕੀ ਹੈ ਦੇਖੋ, ਇਹ ਵੀ
ਆਹ ਦੇਖੋ ਜੀ, ਇਹਦੇ ਵਿੱਚ ਡਿਜ਼ਾਈਨ ਇਹ ਵੀ ਹੈ, ਬਹੁਤ ਸੋਹਣੇ ਲੱਗਦੇ ਨੇ। ਤੇ ਹੁਣ ਨਹੀਂ ਤਾਂ ਮੈਂ ਪਾ ਕੇ ਦੇਖ ਲੈਂਦੀ। ਸੋ ਆ ਲਓ।
ਗਰੁੱਪ ਹੈ ਤੁਹਾਡਾ? ਹੈ ਜੀ, ਕਿੱਥੋਂ ਆ ਜੀ?
ਅਸੀਂ ਭਗਤਾ ਭਾਈ।
ਆ ਲਓ ਜੀ ਜਾਣਕਾਰੀ, ਕੀ ਕੀ ਬਣਾਉਂਦੀਆਂ ਬੀਬੀਆਂ ਇਹ?
ਇਹ ਤੁਸੀਂ ਕੀ ਕੁਛ ਬਣਾਉਂਦੇ ਹੋ? ਸਾਰਾ ਘਰੇ ਬਣਾਇਆ ਲੱਗਦਾ ਹੈ ਨਾ?
ਹਾਂਜੀ, ਘਰੇ ਬਣਾਉਣੇ।
ਓਕੇ, ਸੇਵੀਆਂ ਹੋ ਗਈਆਂ ਹਨਾ?
ਹਾਂਜੀ, ਆਟੇ ਦੀਆਂ।
ਹੂੰ, ਇਹ ਹੋ ਗਿਆ ਜੀ। ਦੇਖੋ ਆ ਮਟਰ ਜਿਹੜੇ ਨਮਕੀਨ ਨੇ।
ਹਾਂਜੀ, ਮਟਰ ਮੱਠੀ ਅਸੀਂ ਘਰੇ ਤਿਆਰ
ਇੱਧਰ ਵੀ ਕਰੋ ਕੈਮਰਾ ਮੇਰੇ ਕੰਨੀ ਵੀ।
ਜਿਵੇਂ ਬਾਜ਼ਾਰੂ ਗੱਲਾਂ ਹੁੰਦੀਆਂ ਸੀ ਵੀ ਤਲੀ ਚੀਜ਼ ਬੜਾ ਤੇ ਤੁਸੀਂ ਆਪ ਹੀ ਬਣਾਉਂਦੇ ਆ ਫਿਰ ਤਾਂ ਚੰਗੀ।
ਅਸੀਂ ਖੁਦ ਤਿਆਰ ਕਰਦੇ ਹਾਂਜੀ।
ਅੱਛਾ,
ਇਹ ਦੇਖੋ ਜੀ, ਇਹ ਮਟਰ ਮੱਠੀ ਹੈ ਜਿਹੜੀ ਕਿ ਬੜੇ ਸ਼ੌਂਕ ਨਾਲ ਛੋਟੇ ਹੁੰਦੇ ਵੀ ਖਾਂਦੇ ਹੁੰਦੇ ਸੀਗੇ। ਜਦੋਂ ਗੁਲਗੁਲੇ ਮੱਠੀਆਂ ਬੇਬੇ ਕੱਢਦੀ ਸੀ ਉਦੋਂ ਆਪਾਂ ਖਾਂਦੇ ਹੁੰਦੇ ਸੀ, ਤੇ ਅੱਜ ਵੀ ਇਹ ਚੱਲ ਰਹੇ ਨੇ।
ਇਹਦਾ ਰੂਪ ਬਦਲ ਗਿਆ, ਗੁਲਗੁਲੇ ਤੋਂ ਮੱਠੀਆਂ ਤੋਂ ਫਿਰ ਰੂਪ ਜਿਹਾ ਬਦਲ ਗਿਆ ਲੱਗਦਾ।
ਰੂਪ ਇਹ ਨਮਕੀਨ ਹੈ ਜੀ, ਗੁਲਗੁਲੇ ਮੱਠੀਆਂ ਹੁੰਦੇ ਆ, ਉਹ ਮਿੱਠੇ ਹੁੰਦੇ ਆ ਗੁੜ ਵਾਲੇ, ਇਹ ਨਮਕੀਨ ਹੈ ਜੀ।
ਉਹ ਨਮਕੀਨ ਵੀ ਬਣਾ ਦਿੰਦੇ ਹੁਣ
ਸੋ ਬਹੁਤ ਵਧੀਆ ਸਿਹਤ ਲਈ ਇਹ।
ਇੱਧਰ ਬਿਸਕੁਟ ਵੀ ਮਤਲਬ
ਤੇ ਇਹ ਬਿਸਕੁਟ ਆ ਗਏ ਜੀ, ਜਿਹੜੇ ਕਿ ਆਪਾਂ ਸੰਧਾਰੇ 'ਚ ਵੀ ਅੱਜ ਕੱਲ ਬਿਸਕੁਟ ਭੇਜੇ ਜਾਂਦੇ ਸੀਗੇ, ਪੁਰਾਣੇ ਸਮਿਆਂ 'ਚ ਵੀ ਭੇਜੇ ਜਾਂਦੇ, ਬੜੇ ਫੇਮਸ ਹੁੰਦੇ ਸੀ ਤੇ ਝੋਲੇ 'ਚ ਜਾਂਦੇ।
ਉਦੋਂ ਝੋਲੇ 'ਚ ਲੈ ਕੇ ਜਾਂਦੇ।
ਤੇ ਅੱਜ ਵੀ ਇਹ ਬਿਸਕੁਟ ਇੰਨੇ ਕੁ ਫੇਮਸ ਨੇ ਕਿ ਜਦੋਂ ਵੀ ਕੋਈ ਤਿਉਹਾਰ ਆਉਂਦਾ ਤਾਂ ਕੁੜੀਆਂ ਨੂੰ ਆਪਾਂ ਖਾਸ ਕਰਕੇ ਇਹ ਬਿਸਕੁਟ ਹੀ ਦਿੰਦੇ ਆ। ਸੋ ਬਹੁਤ ਹੀ ਵਧੀਆ ਲੱਗ ਰਿਹਾ ਜੀ। ਇਹ ਹੈ ਮੇਲਾ ਜਾਗਦੇ ਜੁਗਨੂਆਂ ਦਾ। ਸਤਿ ਸ਼੍ਰੀ ਅਕਾਲ।
ਇਹ ਭੈਣ ਜੀ ਅਲਸੀ ਵਾਲੀਆਂ ਪਿੰਨੀਆਂ ਜੀ, ਇਹਦੇ ਵਿੱਚ ਗੁੜ ਪਾਇਆ ਹੋਇਆ ਤੇ ਖੋਆ ਪਾਇਆ।
ਅਲਸੀ ਦੀਆਂ ਪਿੰਨੀਆਂ, ਓਕੇ ਜੀ ਜੀ,
ਇਹ ਭੈਣ ਜੀ ਖੋਏ ਵਾਲੀਆਂ ਪਿੰਨੀਆਂ, ਇਹ ਆਪਣੇ ਤਿਲਾਂ ਦੇ ਬਣਾਏ ਹੋਏ ਆ, ਇਹਦੇ ਵਿੱਚ ਖੋਆ ਪਾਇਆ, ਗੁੜ ਪਾਇਆ।
ਓਕੇ ਓਕੇ।
ਇਹ ਇਕੱਲੇ ਤਿਲ ਗੁੜ ਵਾਲੇ ਆ, ਗੁੜ ਵਾਲੇ ਲੱਡੂ ਬਣਾਏ ਹੋਏ ਤਿਲ ਦੇ।
ਇਹ ਤਿਲਾਂ ਦੇ ਲੱਡੂ ਜੀ,
ਇਹ ਛੋਲੇ ਬਣਾਏ ਹੋਏ ਆ ਗੁੜ ਵਾਲੇ।
ਗੁੜ ਵਾਲੇ ਛੋਲੇ
ਸਾਰਾ ਜਿਹੜਾ ਸਮਾਨ ਹੈ ਇਹ ਹੋਮਮੇਡ ਹੈ, ਸਾਡਾ ਮਤਲਬ ਛੋਟਾ ਬ੍ਰਦਰ ਕਰਦਾ ਤੇ ਯੂਨੀਵਰਸਿਟੀ ਤੋਂ ਇਹਨਾਂ ਦਾ ਕੀਤਾ ਹੋਇਆ ਤੇ ਸਾਰਾ ਹੋਮਮੇਡ ਪ੍ਰੋਡਕਟ ਹੈ, ਘਰੇ ਤਿਆਰ ਕਰਕੇ ਤੇ ਭੈਣ ਭਰਾਵਾਂ ਤੱਕ ਜਿਹੜੀ ਹੈ ਉਹ ਸ਼ੁੱਧ ਖਾਣਾ ਪਹੁੰਚ ਕਰਨ ਦੀ ਕੋਸ਼ਿਸ਼ ਹੈ ਸਾਡੀ।
ਜੀ ਜੀ। ਆਹ ਦੇਖੋ ਜੀ, ਬਹੁਤ ਹੀ ਵਧੀਆ ਇਹਨਾਂ ਨੇ ਵੀਰਾਂ ਨੇ ਜਿਹੜੀਆਂ ਕਿ ਆਪਾਂ ਸਿਆਲ 'ਚ ਪਿੰਨੀਆਂ ਬਣਾਉਂਦੇ ਸੀਗੇ, ਅਲਸੀ ਦੀਆਂ ਪਿੰਨੀਆਂ, ਤੇ
ਇਹਦੇ ਕੀ ਕੀ ਹੈਗੇ ਜੀ, ਇਹਦੇ ਫਾਇਦੇ ਕੀ ਕੀ ਆ? ਵੀ ਇੱਕ ਦਵਾਈ ਵਾਂਗੂ ਦਵਾਈ ਵੀ ਹੈ ਨਾਲ।
ਬਿਲਕੁਲ ਮੈਡੀਸਨ ਦਵਾਈ ਆ, ਖੂਨ ਪਤਲਾ ਕਰਦੀ ਹੈ ਜੀ।
ਦਵਾਈ ਹੈ ਜੀ ਇੱਕ ਤਰ੍ਹਾਂ ਦੀ। ਇਹ ਬਹੁਤ ਹੀ ਵਧੀਆ, ਜਾਣੀ ਕਿ ਸਰੀਰ ਵਾਸਤੇ ਬਹੁਤ ਵਧੀਆ ਹੈ ਅਲਸੀ ਦੀ ਪਿੰਨੀ, ਅਲਸੀ ਦੇ ਲੱਡੂ ਖਾਣਾ ਬਹੁਤ ਵਧੀਆ ਹੁੰਦਾ। ਤੇ ਆਹ ਹੈਗੀਆਂ ਖੋਏ ਦੀਆਂ ਪਿੰਨੀਆਂ, ਜਿਹੜੇ ਕਿ ਆਪਾਂ ਨੂੰ ਛੋਟੇ ਹੁੰਦਿਆਂ ਨੂੰ ਪਿੰਡਾਂ ਦੇ ਵਿੱਚ ਇਹ ਪਿੰਨੀਆਂ ਖਾਸ ਤੌਰ ਤੇ ਇਹ ਬਣਾਈਆਂ ਜਾਂਦੀਆਂ ਸੀਗੀਆਂ, ਖੋਏ ਦੀਆਂ ਪਿੰਨੀਆਂ। ਸੋ ਬਹੁਤ ਹੀ ਵਧੀਆ ਜੀ। ਮੈਂ ਕਹਿੰਦੀ ਹਾਂ ਜੀ ਪੇਕੇ ਯਾਦ ਕਰਾਤੇ।
ਧੰਨਵਾਦ ਜੀ।
ਬਚਪਨ ਯਾਦ ਕਰਾਤਾ ਜੀ। ਇਹ ਹੈਗੇ ਨੇ ਤਿਲਾਂ ਦੇ ਲੱਡੂ।
ਹਾਂ
ਇਹ ਤਿਲਾਂ ਦੇ ਲੱਡੂ ਨੇ ਜੀ, ਬਹੁਤ ਹੀ ਵਧੀਆ ਤਿਆਰ ਕੀਤੇ ਹੋਏ ਨੇ। ਇਹ ਵੀਰ ਘਰ 'ਚ ਹੀ ਆਪ ਹੀ ਤਿਆਰ ਕਰਦੇ ਨੇ। ਸੋ ਇਹ ਹੈਗੇ ਨੇ ਜੀ ਗੁੜ ਵਾਲੇ ਛੋਲੇ, ਚਨੇ ਅੱਜ ਕੱਲ ਕਹਿ ਦਿੰਦੇ ਆ। ਸੋ ਗੁੜ ਵਾਲੇ ਛੋਲੇ ਨੇ, ਬਹੁਤ ਹੀ ਵਧੀਆ ਚੀਜ਼ ਬਣਾਈ ਹੋਈ ਹੈ ਵੀਰਾਂ ਨੇ। ਸੋ ਬੜੀ ਮਿਹਨਤ ਕੀਤੀ ਹੋਈ ਆ। ਤੇ ਅਚਾਰ ਪਏ ਨੇ ਜੀ ਤਰ੍ਹਾਂ ਤਰ੍ਹਾਂ ਦੇ। ਦੇਖੋ ਤੁਸੀਂ, ਆਹ ਡੇਲਿਆਂ ਦਾ ਅਚਾਰ ਹੋ ਗਿਆ, ਆਹ ਤੁੱਕਿਆਂ ਦਾ ਅਚਾਰ ਹੋ ਗਿਆ ਜੀ, ਲਸਣ ਦਾ ਅਚਾਰ ਹੋ ਗਿਆ। ਤੁੱਕਿਆਂ ਦਾ ਅਚਾਰ ਜਿਹੜਾ ਕਿ ਅੱਜ ਕੱਲ ਕੋਈ ਖਾਂਦਾ ਹੀ ਨਹੀਂ ਆ, ਔਰ ਇਹ ਸਿਹਤ ਲਈ ਇੰਨੇ ਕੁ ਵਧੀਆ ਹੁੰਦੇ ਨੇ ਕਿ ਇਹਨਾਂ ਨੂੰ ਇਹਨਾਂ ਦੇ ਗੁਣਾਂ ਦਾ ਨਹੀਂ ਪਤਾ ਹੈਗਾ ਕਿਸੇ ਨੂੰ, ਜਿਹੜਾ ਖਾ ਲੇ ਇਹ ਉਹੀ ਜਾਣੇ। ਬਹੁਤ ਵਧੀਆ ਚੀਜ਼ ਹੈ ਜੀ। ਸੋ ਵੀਰ ਲੈ ਕੇ ਆਏ ਨੇ ਵਧੀਆ ਵਧੀਆ ਆਈਟਮਾਂ। ਸੋ ਬਹੁਤ ਹੀ ਵਧੀਆ ਲੱਗਦਾ ਮੇਲੇ ਦੇ ਵਿੱਚ ਖਰੀਦਦਾਰੀ ਅਸੀਂ ਆ ਕੇ ਕਰਦੇ ਹਾਂ ਜੀ। ਹਾਂਜੀ।
ਹੈ ਜੀ।
ਸ਼ਾਇਦ
ਆਪਾਂ ਮਾਰਕੀਟ ਦੇ ਵਿੱਚ ਚੀਨੀ ਵਾਲੀ ਗੁਲਕੰਦ ਹਰ ਜਗ੍ਹਾ ਖਾਂਦੇ ਹਾਂ, ਇਹ ਸ਼ਹਿਦ ਨਾਲ ਬਣੀ ਹੋਈ ਗੁਲਕੰਦ।
ਓਕੇ
ਅੱਛਾ, ਸ਼ਹਿਦ ਨਾਲ ਬੜੀ ਗੱਲ ਕਰ।
ਹਾਂਜੀ, ਡਿਫਰੈਂਟ ਫਲੋਰਾ, ਲਗਭਗ ਨੌ ਪ੍ਰਕਾਰ ਦੇ ਸ਼ਹਿਦ ਪਏ।
ਓਕੇ।
ਹਾਂ, ਨੌ ਵੈਰਾਈਟੀਆਂ, ਜਿੱਦਾਂ ਜਿੱਦਾਂ ਜਿੱਥੋਂ ਕੱਢੀ ਦਾ ਅਲੱਗ-ਅਲੱਗ ਪੈਕ ਕਰੀਦਾ। ਸ਼ਹਿਦ ਦਾ ਕਲਰ ਟੇਸਟ ਡਿਪੈਂਡ ਕਰਦਾ ਹੁੰਦਾ ਕਿਹੜੇ ਫਲੋਰੇ ਦਾ ਸ਼ਹਿਦ ਹੈ, ਉਹਦੇ ਰਿਗਾਰਡਿੰਗ ਹੀ।
ਇਹ ਤੁਸੀਂ ਫਿਰ ਘਰੇ ਤਿਆਰ ਕਰਦੇ ਹੋ? ਮੱਖੀਆਂ, ਇੱਕ ਮੱਖੀਆਂ ਪਾਲੀਆਂ ਹੁੰਦੀਆਂ ਨੇਗੀਆਂ, ਪਾਲਤੂ ਮੱਖੀਆਂ ਹੁੰਦੀਆਂ ਨੇ, ਫਿਰ ਉਹ ਤੁਸੀਂ ਕਾਹਦੇ ਤੇ ਪਾਲਦੇ ਹੋ?
ਫਾਰਮਿੰਗ ਹੈ, ਹਾਂਜੀ, ਆਪਣੀ ਆਪਦੀ ਬੀ ਫਾਰਮਿੰਗ। ਹਾਂਜੀ, ਪਾਲਤੂ ਮੱਖੀਆਂ ਜੀ ਆਪਣੀ। ਹਾਂਜੀ, ਉਹ ਅਸੀਂ ਅਸੀਂ ਅਲੱਗ-ਅਲੱਗ ਜਗ੍ਹਾ ਤੇ ਜਿੱਥੇ ਜਿੱਦਾਂ ਦਾ ਫੁੱਲ ਹੁੰਦਾ ਉੱਥੇ ਲਿਆ ਕੇ ਰੱਖਦੇ ਹਾਂ।
ਇੱਕ ਤਾਂ ਮੱਖੀਆਂ ਹੁੰਦੀਆਂ ਕਿ ਉਹ ਫੁੱਲਾਂ ਦਾ ਰਸ ਲੈ ਕੇ ਆਉਂਦੀਆਂ ਨੇ ਤਾਂ ਉਹ ਸ਼ਹਿਦ ਤਿਆਰ ਕਰਦੀਆਂ ਨੇ।
ਜੀ ਜੀ ਜੀ।
ਇੱਕ ਹੁੰਦਾ ਕਿ ਆਪਾਂ ਮੱਖੀਆਂ ਪਾਲੀਆਂ ਹੁੰਦੀਆਂ ਨੇ, ਉਹ ਗੁੜ ਤੇ ਹੀ ਪਾਲੀਆਂ ਹੁੰਦੀਆਂ ਨੇ।
ਉਹ ਹਾਂਜੀ ਹਾਂਜੀ, ਗੱਲ ਪੂਰੀ ਕਰੋ ਜੀ। ਹਾਂਜੀ ਹਾਂਜੀ।
ਹਾਂ, ਗੁੜ ਤੇ ਪਾਲੀਆਂ ਹੁੰਦੀਆਂ ਨੇ, ਉਹ ਉੱਥੋਂ ਹੀ ਉਹਨਾਂ ਕੁ ਲੈ ਕੇ ਉੱਥੇ ਉਹ ਕਰ ਲੈ ਗੁੜ ਦਾ ਹੀ ਰਸ ਲਿਆਉਣਗੇ।
ਉੱਥੋਂ ਕੀ ਲੈ ਕੇ ਆਉਂਦੀਆਂ ਨੇ ਜੀ? ਉਹ ਫਿਰ ਸ਼ਹਿਦ ਨਹੀਂ ਨਾ ਹੁੰਦਾ ਜੀ।
ਹਾਂ, ਮੈਂ ਉਹੀ ਕਹਿ ਰਹੀ ਹਾਂ ਨਾ, ਮੈਂ ਮੈਂ ਉਸੇ ਹਾਂ ਮੈਂ ਉਸੇ ਗੱਲ ਤੇ ਆ ਰਹੀ ਹਾਂ ਵੀ ਇੱਕ ਮੱਖੀਆਂ ਉਹ ਹੁੰਦੀਆਂ ਨੇ।
ਅਸੀਂ ਆਪਾਂ ਇੱਥੇ ਸ਼ਹਿਦ ਵੇਚ, ਆਪਾਂ ਇੱਥੇ ਸ਼ਹਿਦ। ਹਾਂਜੀ ਹਾਂਜੀ, ਬਿਲਕੁਲ।
ਹੁਣ ਤੁਸੀਂ ਮੱਖੀਆਂ ਪਾਲੀਆਂ ਨੇਗੀਆਂ ਤਾਂ ਮੱਖੀਆਂ ਕਈ ਵਾਰੀ ਆਪਾਂ ਖੇਤਾਂ ਦੇ ਵਿੱਚ ਰੱਖਦੇ ਹਾਂ, ਉੱਥੇ ਆਪਾਂ ਉਦਾਂ ਦਾ, ਹਾਂ, ਉਸੇ
ਹਾਂਜੀ ਹਾਂਜੀ ਹਾਂਜੀ, ਮੈਂ ਬਿਲਕੁਲ ਤੁਹਾਡੀ ਗੱਲ ਨੂੰ ਵੱਡਾ ਕਰੂੰਗਾ ਜੀ। ਜੇ ਆਪਾਂ ਸ਼ਹਿਦ ਖਾਣਾ ਹੈ ਤਾਂ ਆਪਾਂ ਨੂੰ ਫਾਰਮਰ ਕੋਲੇ ਜਾਣਾ ਪਏਗਾ, ਤੇ ਇਹ ਫਾਰਮਰ ਤੁਹਾਡੇ ਤੱਕ ਚੱਲ ਕੇ ਆਇਆ ਜੀ।
ਜਾਣਾ ਪਏਗਾ। ਕਿਆ ਬਾਤ ਹੈ, ਬਹੁਤ ਵਧੀਆ ਜੀ। ਤੇ
ਇੱਧਰ ਇੱਧਰ ਖਿਆਲ ਆ ਤੇ ਲੋ ਆਓ।
ਇੱਥੇ ਫਾਰਮਰ
ਇਹ ਗੁਲਕੰਦ ਹੈਗੀ ਹੈ ਜੀ।
ਆਈ ਆਈ ਮੈਂ ਆਈ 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 ਆਈ।
ਆਈ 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 ਲਵ you.
ਹੋ ਠੀਕ ਹੋ?
ਵਧੀਆ।
ਅੱਛਾ ਬਾਈ ਜੀ, ਇੱਕ ਹੋਰ ਦੱਸਿਓ ਵੀ ਇਹਦਾ ਅਸਲੀ ਤੇ ਨਕਲੀ ਦਾ ਕੀ ਪਤਾ ਲੱਗੂਗਾ ਤਾਂ ਦੁਕਾਨਾਂ ਤੇ?
ਸੌਖੀ ਜੀ ਸੌਖੀ ਜੀ ਪਹਿਚਾਣ ਹੈ ਇਹਦੀ, ਪਾਣੀ ਦੇ ਵਿੱਚ ਪਾਓ ਜੀ, ਜਿਹੜਾ ਸ਼ਹਿਦ ਹੋਊਗਾ ਕੱਚ ਦੇ ਗਲਾਸ 'ਚ ਪਾਣੀ ਪਾਓ, ਨੀਚੇ ਬੈਠ ਜਾਊਗਾ।
ਹਾਂ,
ਅੱਛਾ
ਅੱਛਾ, ਸ਼ਹਿਦ
ਸੌਖੀ ਜੀ ਸਰਲ ਜੀ ਪਹਿਚਾਣ ਹੈ, ਬਸ ਇਹ ਹੈ।
ਜੀ,
ਬਾਕੀ ਤਾਂ ਤੁਸੀਂ ਲੈਬ ਟੈਸਟ ਵੀ ਕਰਵਾ ਸਕਦੇ ਹੋ, ਬਹੁਤ ਸਾਰੇ ਦੇ ਦੇਸੀ।
ਜਿਵੇਂ ਦੁਕਾਨਾਂ ਤੇ ਮਿਲਣਾ, ਤੁਹਾਡਾ ਕੀ ਰੇਟ ਕੀ ਹੈ ਤੁਹਾਡਾ?
ਦੇਖੋ, ਦੁਕਾਨਾਂ ਬਾਰੇ ਆਪਾਂ ਕਿਸੇ ਬਾਰੇ ਇਹ ਤਾਂ ਨਹੀਂ ਕਹਾਂਗੇ ਵੀ ਉੱਥੇ ਇਹ ਹੈ।
ਨਹੀਂ, ਇਹ ਰੇਟ ਕੀ ਹੈ ਤੁਹਾਡਾ?
ਆਪਣੀ ਸ਼ੁੱਧਤਾ ਦੀ ਗਾਰੰਟੀ ਹੈ। ਸਾਡੇ ਕੋਲੇ ਨੌ ਪ੍ਰਕਾਰ ਦੇ ਸਾਰੇ ਤਕਰੀਬਨ ਅਲੱਗ-ਅਲੱਗ ਹੈ ਜੀ। ਜਿਹੜਾ ਮਲਟੀ ਫਲੋਰਾ ਆ ਗਿਆ ਜੀ, ਉਹ ਅਲੱਗ ਹੈ ਜੀ।
ਹਾਂ ਹਾਂ,
ਇੱਥੇ ਬੇਰੀ ਦਾ ਹੋ ਗਿਆ, ਤੁਲਸੀ ਦਾ ਹੋ ਗਿਆ, ਜਿੱਦਾਂ ਜਿੱਥੋਂ ਕੱਢੀ ਦੇ ਆਪਾਂ ਅਲੱਗ-ਅਲੱਗ ਪੈਕ ਕਰਦੇ ਹਾਂ ਸਰ।
ਓਕੇ।
ਉਹਦੇ ਰਿਗਾਰਡਿੰਗ ਸ਼ਹਿਦ ਦਾ ਕਲਰ, ਸ਼ਹਿਦ ਦਾ ਟੇਸਟ, ਸ਼ਹਿਦ ਤਾਂ ਜਿਹੜਾ
ਜਿਹੜਾ ਹੁਣ ਆਪਾਂ ਵੈਸੇ ਤਾਂ ਸ਼ਹਿਦ ਚਲੋ ਬਹੁਤ ਵਧੀਆ ਚੀਜ਼ ਹੈ, ਪਰ ਜਿਹੜਾ ਹੁਣ ਆਪਾਂ ਇਹ ਕਹੀਏ ਕਿ ਆਪਣੇ ਵਾਸਤੇ ਜਿਵੇਂ ਖਾਲੀ ਪੇਟ ਆਪਾਂ ਸ਼ਹਿਦ ਨਿੰਬੂ ਦੇ ਵਿੱਚ ਆਪਾਂ ਲੈਂਦੇ ਆ ਸਵੇਰ ਸਵੇਰ, ਮੈਂ ਵੀ ਲੈਂਦੀ ਆ।
ਜੀ ਜੀ ਹਾਂਜੀ, ਹਾਂਜੀ ਹਾਂਜੀ।
ਸੋ ਉਹ ਆਪਾਂ ਸਭ ਤੋਂ ਵਧੀਆ ਗੁਣਕਾਰੀ ਕਿਹੜਾ ਹੋਊਗਾ ਜਿਹੜਾ ਕਿ ਆਪਾਂ?
ਸ਼ਹਿਦ ਸ਼ਹਿਦ ਦੇ ਗੁਣ ਤਕਰੀਬਨ ਸੇਮ ਹੁੰਦੇ, ਟੇਸਟ ਦਾ ਤੇ ਕਲਰ ਦਾ ਫਰਕ ਪੈ ਜਾਂਦਾ ਫੁੱਲਾਂ ਦੇ ਅਨੁਸਾਰ।
ਓਕੇ ਓਕੇ
ਮਲਟੀ ਫਲੋਰਾ ਲੈ ਸਕਦੇ ਹਾਂ ਆਪਾਂ, ਬੇਰੀ ਦਾ ਕੁਛ, ਜਿਵੇਂ ਆਪਾਂ ਕਹਿੰਦੇ ਨੇ ਜੰਮਣ ਵਾਲੇ ਸ਼ਹਿਦ ਹੁੰਦੇ ਆ, ਜਿਵੇਂ ਕਰੀਮ ਹਨੀ ਹੈ।
ਜੀ ਹਾਂ,
ਕਰੀਮ ਹਨੀ ਹੈ ਜੀ ਮੇਰੇ ਕੋਲ ਉਧਰ ਪਿਆ, ਮੈਂ ਸ਼ਾਇਦ ਤੁਹਾਨੂੰ ਇੱਕ ਮਿੰਟ ਨਹੀਂ ਬਾਅਦ। ਇਹ ਵਾਲਾ ਕਰੀਮ ਹਨੀ ਹੈ ਜੀ ਇਹ।
ਕਰੀਮ
ਹਾਂਜੀ ਹਾਂਜੀ, ਇਹ ਮਸਟਰਡ ਦਾ ਸ਼ਹਿਦ ਹੈ, ਸਰੋਂ ਦਾ ਸ਼ਹਿਦ, ਐਕਸਪੋਰਟ ਵੈਰਾਈਟੀ ਹੈ ਜੀ।
ਓਕੇ ਓਕੇ
ਇਹਨੂੰ ਜੰਮੇ ਹੋਏ ਨੂੰ, ਫੋਰਨਰ ਜੰਮੇ ਹੋਏ ਨੂੰ ਖਾਂਦੇ ਆ। ਸਾਡੇ ਮਤਲਬ ਤਰਲ ਜਿਵੇਂ ਬੇਰੀ ਦਾ ਸ਼ਹਿਦ ਹੋ ਗਿਆ, ਕਿੱਕਰ ਦਾ ਹੋ ਗਿਆ, ਉਹ ਨਹੀਂ ਜੰਮਦੇ।
ਜੀ, ਓਕੇ।
ਹਾਂ, ਇਸੇ ਤਰ੍ਹਾਂ ਹੀ ਉਹ ਇਹ ਜੰਮਿਆ ਸਰੋਂ ਦੇ ਸ਼ਹਿਦ ਨੇ, ਸਰੋਂ ਦਾ, ਸਰੋਂ, ਹਾਂਜੀ, ਸਰੋਂ, ਧਨੀਆ, ਤੋਰੀਆ।
ਅੱਛਾ, ਇਹ ਜੰਮਿਆ ਹੁੰਦਾ, ਇਹ ਜਿਵੇਂ ਬਟਰ ਟਾਈਪ।
ਇਹ ਹਾਂ, ਇਹ ਆਮ ਤੌਰ ਤੇ ਜਿਹੜੀਆਂ ਤੇਲ ਵਾਲੀਆਂ ਫਸਲਾਂ ਹੁੰਦਾ ਉਹਨਾਂ ਦੇ ਸ਼ਹਿਦ ਹੈ ਜਿਹੜਾ ਜੰਮਦਾ।
ਅੱਛਾ, ਕੀ ਬਾਤ ਹੈ।
ਜਿਹੜਾ ਸਰਦ ਰੁੱਤ ਦੇ ਵਿੱਚ ਫਸਲਾਂ ਤੋਂ ਸ਼ਹਿਦ ਆਉਂਦਾ ਨਾ ਜੀ, ਉਹ ਤਕਰੀਬਨ ਤਕਰੀਬਨ ਜੰਮ ਜਾਂਦਾ।
ਜੀ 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 ਜੀ, ਠੀਕ ਹੈ। ਸੋ ਬਹੁਤ ਵਧੀਆ ਜੀ, ਤੇ ਬਹੁਤ ਹੀ ਤਰ੍ਹਾਂ ਤਰ੍ਹਾਂ ਦੇ ਸ਼ਹਿਦ ਲਾਏ ਹੋਏ ਆ ਵੀਰ ਨੇ। ਸੋ ਆਓ ਤੁਸੀਂ ਵੀ ਆ ਕੇ ਫਾਇਦਾ ਲਓ। ਸਾਰਿਆਂ ਨੂੰ ਹੀ ਆਪਾਂ ਅਪੀਲ ਕਰਦੇ ਹਾਂ ਕਿ ਇੱਥੇ ਜਾਗਦੇ ਜੁਗਨੂਆਂ ਦੇ ਮੇਲੇ ਦੇ ਵਿੱਚ ਆਓ ਤੇ ਆ ਕੇ ਇੱਥੇ ਤੁਸੀਂ ਆਰਗੈਨਿਕ ਚੀਜ਼ਾਂ ਦਾ ਫਾਇਦਾ ਲਓ। ਸੋ ਬਹੁਤ ਬਹੁਤ ਧੰਨਵਾਦ ਜੀ।
ਆਇਓ ਇੱਕ ਮਿੰਟ ਜੀ। ਅਸੀਂ ਸਾਡੇ ਕੋਲ ਪ੍ਰੋਡਕਟ ਬਣਾਉਣੇ ਅਸੀਂ ਲੀਵਰ ਦਾ ਜੀ, ਆਲੂ ਬੁਖਾਰੇ ਦਾ ਜੂਸ ਹੈ ਜੀ, ਦੇਸੀ ਆਲੂ ਬੁਖਾਰੇ ਦਾ ਜੂਸ ਹੈ ਜੀ। ਤੇ ਆਲੂ ਬੁਖਾਰਾ ਜਿਹੜਾ ਅੱਠ ਸਾਲਾਂ ਦੇ ਵਿੱਚ ਫਲ ਦਿੰਦਾ। ਤੇ ਅਸੀਂ ਆਲੂ ਬੁਖਾਰਾ, ਭੂਮੀ ਆਮਲਾ, ਮਿਸ਼ਰੀ, ਕੁਟਕੀ ਪਾ ਕੇ ਤਿਆਰ ਕੀਤਾ ਹੋਇਆ ਜੀ, ਜਿਹੜਾ ਕਿ ਇੱਕ ਤਰ੍ਹਾਂ ਦਾ ਆਪਣਾ ਲੀਵਰ ਕੰਮ ਨਹੀਂ ਕਰਦਾ ਹੈਗਾ, ਫੈਟੀ ਲੀਵਰ ਹੈ, ਲੀਵਰ ਖਰਾਬ ਹੋਇਆ ਪਿਆ ਜੀ, ਮਤਲਬ ਕਿ ਰਿਕਵਰੀ ਕਰਦਾ ਇਹ ਲੀਵਰ ਦੀ ਜੀ। ਤੇ ਦੇਸੀ ਆਮਲੇ ਦਾ ਜੂਸ ਹੈ ਜੀ, ਇਹ ਦੇਸੀ ਆਮਲੇ ਦਾ ਜੂਸ ਹੈ ਜੀ। ਇਹ ਜਿਹੜਾ ਛੋਟਾ ਆਮਲਾ ਹੁੰਦਾ ਦੇਸੀ ਜੀ, ਇਹ ਆਪਣੀ ਸਕਿਨ ਲਈ।
ਇਹ ਆਪਾਂ ਕਿਵੇਂ ਪੀਣਾ ਹੁੰਦਾ, ਜਿਵੇਂ ਕਿ
ਇਹ ਸਵੇਰੇ ਲੈਣਾ ਖਾਲੀ ਪੇਟ ਜੀ।
ਕਿੰਨਾ ਲੈਣਾ, ਮਾਤਰਾ ਕਿੰਨੀ?
ਇਹ ਪੰਦਰਾਂ ਐਮ ਐਲ ਜੀ।
ਓਕੇ, ਹਾਂ, ਇਹ ਸਾਰਾ ਤੁਸੀਂ ਇਹ ਦੱਸੋ ਵੀ ਇਹ ਆਪਾਂ ਕਿੰਨਾ ਆਪਾਂ ਲੈ ਸਕਦੇ।
ਹਾਂਜੀ ਹਾਂ, ਇਹ ਪੰਦਰਾਂ ਐਮ ਐਲ।
ਇੱਕ ਤਾਂ ਹੁੰਦਾ ਨਾ ਜੂਸ ਗਲਾਸ ਚ ਪਾਓ, ਗਟ ਗਟ ਪੀ ਜਾਓ
ਹਾਂ, ਨਹੀਂ, ਐਦਾਂ ਨਹੀਂ ਪੀਣਾ ਹੈਗਾ ਜੀ। ਇਹ ਹੈਗਾ ਪੰਦਰਾਂ ਐਮ ਐਲ ਲੈਣਾ ਇਹ ਸਵੇਰੇ ਖਾਲੀ ਪੇਟ ਜੀ, ਹਿਲਾ ਕੇ ਇਹਨੂੰ, ਠੀਕ ਹੈ।
ਜੀ।
ਇਹ ਤੁਹਾਡੀ ਸਕਿਨ ਲਈ, ਹੇਅਰ ਲਈ, ਡਾਈਜੈਸ਼ਨ ਨੂੰ ਸਹੀ ਰੱਖੂਗਾ ਜੀ, ਤੁਹਾਡੀ ਇਮਿਊਨਿਟੀ ਨੂੰ ਕਵਰ ਕਰੂਗਾ ਜੀ। ਇਹ ਇਮਿਊਨਿਟੀ ਸਹੀ ਰਹਿੰਦੀ ਹੈ ਇਹਦੇ ਨਾਲ ਜੀ।
ਤੇ ਆ ਜਿਹੜਾ ਆਲੂ ਬੁਖਾਰੇ ਵਾਲਾ?
ਇਹ ਆਲੂ ਬੁਖਾਰੇ ਵਾਲਾ, ਇਹ ਵੀ ਪੰਦਰਾਂ ਐਮ ਐਲ ਲੈਣਾ ਹੈ।
ਕੋਲੇਸਟ੍ਰੋਲ ਦਾ ਵੀ ਉਹ ਕਰਦਾ ਜੀ ਇਹ ਕੋਈ ਬੰਦ ਨਾੜਾ ਜਿਵੇਂ ਆਹ ਹੋਊਗਾ ਮਤਲਬ ਜਿਸੇ।
ਇਹ ਵੀ ਪੰਦਰਾਂ ਐਮ ਐਲ ਸਵੇਰੇ ਲੈਣਾ ਖਾਲੀ ਪੇਟ ਜੀ।
ਓਕੇ,
ਅੱਛਾ।
ਹਾਂਜੀ ਹਾਂ, ਤੇ ਅੱਧਾ ਨਹੀਂ, ਇਹਨੂੰ ਥੋੜਾ ਪਾਣੀ ਪਾ ਕੇ ਲੈ ਲਓ ਜੀ।
ਗਰਮ ਪਾਣੀ ਚ?
ਬਾਕੀ ਜੇ ਤੁਸੀਂ ਨਹੀਂ, ਇਹ ਇਦਾਂ ਹੀ ਟੇਸਟ ਇਹਦਾ ਬਹੁਤ ਵਧੀਆ ਜੀ।
ਨਹੀਂ ਨਹੀਂ, ਜਿੱਦਾਂ ਆਪਾਂ ਪਾਣੀ ਸਵੇਰ ਖਾਲੀ ਪੇਟ ਪੀਂਦੇ ਆ ਤਾਂ ਆਪਾਂ ਥੋੜਾ ਗਰਮ ਪਾਣੀ, ਕੋਸਾ ਪਾਣੀ ਜੋ।
ਥੋੜਾ ਕੋਸਾ ਪਾਣੀ 'ਚ ਨਹੀਂ ਪਾ ਕੇ ਲੈਣਾ ਜੀ, ਇਹ ਨਾਰਮਲ ਪਾਣੀ 'ਚ ਲੈਣਾ ਜੀ।
ਅੱਛਾ, ਨਾਰਮਲ ਚ, ਨਾਰਮਲ ਪਾਣੀ ਚ।
ਤੇ ਪੰਦਰਾਂ ਐਮ ਐਲ ਪਾ ਕੇ ਲੈ ਲਓ ਇਹਨੂੰ ਜੀ। ਇਹ ਤੁਹਾਨੂੰ ਦੋ ਤਿੰਨ ਦਿਨ ਤੁਸੀਂ ਲਗਾਤਾਰ ਲਓਗੇ, ਤੁਹਾਡੇ ਪੇਟ ਦੀ ਸਫਾਈ ਕਰ ਦੇਣੀ ਹੈ, ਬਾਥਰੂਮ ਖੁੱਲ ਕੇ ਆਊਗਾ ਜੀ, ਤੁਹਾਡਾ ਖਾਦਾ ਪੀਤਾ ਜਿਹੜਾ ਉਹ ਹਜਮ ਆਉਣ ਲੱਗ ਜਾਣਾ ਜੀ।
ਓਕੇ ਓਕੇ, ਕੀ ਚਾਰਜ ਰੱਖਿਆ ਇਹਦਾ?
ਹਾਂਜੀ ਹਾਂ, ਇਹ ਪੰਜ ਸੌ ਦਾ ਜੀ।
ਓਕੇ,
ਇਹ ਅਸੀਂ ਅਸੀਂ ਸੰਗਰੂਰ ਜ਼ਿਲ੍ਹੇ ਤੋਂ ਹਾਂ ਜੀ, ਪਾਤੜਾਂ ਕੋਲ ਪਿੰਡ ਪੈ ਜਾਂਦਾ ਰਾਜ ਲਹੇੜੀ ਜੀ।
ਇਹ ਕਿੱਥੋਂ ਤੁਸੀਂ? ਇਹ ਆਪ ਤਿਆਰ ਕਰਦੇ ਹੋ ਜੀ?
ਹਾਂਜੀ ਹਾਂਜੀ ਹਾਂ, ਅਸੀਂ ਸਾਰੇ ਪ੍ਰੋਡਕਟ ਇਹ ਆਪਣੇ ਆਪ ਤਿਆਰ ਕਰ ਦਿਆਂਗੇ। ਤੇ ਜਿਵੇਂ ਸ਼ੂਗਰ ਲਈ ਹੈ ਜੀ, ਕੈਸਟਰੋਲ ਲਈ ਜੀ, ਇਹ ਸ਼ੂਗਰ ਦਾ ਪਾਊਡਰ ਹੈ ਜੀ। ਇਹ ਹਲਦੀ ਹੈ ਜੀ, ਕੈਲਸ਼ੀਅਮ ਚੂਨਾ ਹਲਦੀ ਜੀ। ਇਹ ਤਾਕਤ ਲਈ ਹੈ ਜੀ, ਤ੍ਰਿਫਲਾ ਪਾਊਡਰ ਹੈ ਜੀ, ਇਹ 'ਚ ਔਲਾ ਬਹੇੜਾ ਹਰੜ ਦਾ ਜੀ। ਇਹ ਹਲਦੀ ਦੇ ਵਿੱਚ ਅਸੀਂ ਅਸ਼ਵਗੰਧਾ ਪਾਇਆ ਹੋਇਆ, ਜਿਹੜਾ ਕਿ ਆਪਣੀ ਹੱਡੀਆਂ ਲਈ ਬਹੁਤ ਜ਼ਰੂਰੀ ਹੈ ਜੀ। ਮਤਲਬ ਕਿ ਅਸ਼ਵਗੰਧਾ ਤੁਹਾਨੂੰ ਪਤਾ ਹੀ ਹੈ, ਅਸ਼ਵਗੰਧਾ ਮਹਿੰਗਾ ਹੁੰਦਾ ਜੀ। ਤੇ ਇਹ ਹੈਗੇ ਨੇ ਮਲਟੀਗ੍ਰੇਨ ਆਟੇ ਦੇ ਪਾਸਤਾ ਜੀ, ਨੂਡਲ ਜੀ, ਸੇਵੀਆਂ ਜੀ।
ਇਹ ਨੂਡਲ ਹੈ?
ਹਾਂਜੀ ਹਾਂ, ਇਹ ਨੂਡਲ ਨੇ ਜੀ, ਮਲਟੀਗ੍ਰੇਨ ਆਟੇ ਦੇ ਨੇ ਜੀ ਇਹ, ਸੇਵੀਆਂ ਵੀ ਜੀ ਤੇ ਪਾਸਤਾ ਵੀ।
ਆਹ ਸ਼ੂਗਰ ਵੀ ਤੁਸੀਂ ਲਿਖਿਆ ਜੀ ਤੇ ਆਪਣਾ।
ਸ਼ੂਗਰ ਲਈ ਆ ਸੀਗੀ ਜੀ ਇਹ ਤੁਹਾਡੇ ਸ਼ੂਗਰ, ਇਹ ਅਸੀਂ ਜਾਮਣ ਕਰੇਲਾ ਗੁੜਮਾਰ ਤੋਂ ਬਣਾਈ ਹੋਈ ਹੈ ਜੀ ਇਹ ਸ਼ੂਗਰ। ਇਹ ਫੁਲਕਾ ਖਾਣ ਤੋਂ ਇੱਕ ਘੰਟਾ ਪਹਿਲਾਂ ਲੈਣਾ ਜੀ। ਇਹ ਤੁਹਾਡੇ ਸ਼ੂਗਰ ਨੂੰ ਬੈਲੈਂਸ ਕਰਕੇ ਰੱਖੂਗੀ, ਤੁਹਾਡੇ ਡਾਈਜੈਸ਼ਨ ਨੂੰ, ਤੁਹਾਡੀ ਇਹਨੂੰ ਰਿਕਵਰੀ ਕਰਕੇ ਰੱਖੂਗੀ ਜੀ। ਇਹ ਇਹਨੇ ਵਧਣ ਨਹੀਂ ਦੇਣਾ ਹੈਗਾ ਤੁਹਾਡਾ ਸ਼ੂਗਰ ਜੀ। ਬਾਕੀ ਤੁਸੀਂ ਆਪਣੀ ਡਾਈਟ ਪ੍ਰੋਪਰ ਰੱਖੋਗੇ ਤਾਂ ਇਹ ਨਾਲ ਨਾਲ ਤੁਹਾਡੀ ਪੂਰੀ ਰਿਕਵਰੀ ਕਰ ਦੇਗੀ ਸ਼ੂਗਰ ਦੀ ਜੀ। Thank you ਜੀ।
ਸੁਰ ਵਿੱਚ, ਉਸਦੀ ਤਰੰਨਮ ਦੇ ਵਿੱਚ ਇੱਕ ਤਰ੍ਹਾਂ ਦਾ ਜਾਦੂ ਹੈ, ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ।
ਤੇ ਸਾਡਾ ਖਾਣਾ ਵੇਖ ਰਿਹਾ ਹੁਣ ਇੱਥੇ ਖਾਣਾ ਨਿਕਲਿਆ ਸੀ, ਇਹ ਸਾਡਾ ਪੁਰਾਣਾ ਖਾਣਾ ਦੂਜੇ ਆਪਣੇ ਸਰੋਂ ਦਾ ਸਾਗ ਤਿਆਰ ਕਰਦੇ ਆ। ਜਾਤੀ ਦੀ ਲੱਸੀ ਤੇ ਇਹ ਕਾਹ ਤੇ ਤਿਆਰ ਕਰਦੇ ਆ ਜੀ ਫਿਰ? ਇਹ ਵੈਸੇ ਆ ਜਿਵੇਂ ਕੋਈ ਤੌੜੀ ਤੂੜੀ ਚ ਤਿਆਰ ਕਰਦੇ ਆ ਸਾਗ ਹੈ ਜੀ?
ਫਿਰ ਨਾ ਇਹਦਾ ਸਾਗ ਪੈਕ ਕਰ ਕੋਈ ਗੱਲ ਨਹੀਂ, ਰੁੱਕ ਕੇ ਕਰਦੀ ਬੇਟਾ, ਜਦੋਂ ਆਉਂਗੇ ਨਾ।
ਇਹ ਸਾਗ ਭੈਣ ਜੀ ਕਦੋਂ ਕਿਵੇਂ ਤਿਆਰ ਕੀਤਾ ਵੀ ਉਹ ਤੌੜੀ ਤੇ ਜਿਵੇਂ ਪਹਿਲਾਂ ਕਰਦੇ ਹੁੰਦੇ ਸੀ, ਉਹਦੇ ਚ ਪਾ ਕੇ?
ਹਾਂਜੀ, ਇਹ ਪਰਸੋਂ ਦਾ ਚੱਲ ਰਿਹਾ ਹੈ ਜੀ।
ਅੱਛਾ ਜੀ।
ਪਰਸੋਂ ਦਾ ਇਹ ਸਾਡਾ ਚੱਲ ਰਿਹਾ, ਲੇਡੀਜ਼ ਕੰਮ ਕਰ ਰਹੀਆਂ ਨੇ ਸਾਡੇ ਦੂਸਰੀ ਸਾਈਡ ਤੇ, ਉੱਥੇ ਬਣ ਰਿਹਾ ਹੈ ਸਾਗ।
ਇੱਥੇ ਪਰ ਉਧਰੋਂ ਬਣਾ ਕੇ
ਹਾਂਜੀ, ਕਿਉਂਕਿ ਇੱਥੇ ਸਾਡੇ ਕੋਲ ਪੂਰਾ ਇੰਤਜ਼ਾਮ ਨਹੀਂ ਸੀ, ਪਾਣੀ ਔਰ ਵਗੈਰਾ ਦੀ ਪ੍ਰੋਬਲਮ ਸੀਗੀ, ਪਰ ਫੁਲਕੇ ਇੱਥੇ ਨਾਲ ਦੀ ਨਾਲ ਬਣ ਰਹੇ ਆ ਔਰ ਛਕਾਏ ਜਾ ਰਹੇ ਨੇ।
ਕਿਵੇਂ ਆ, ਕਿਉਂਕਿ ਲੋਕ ਦੂਜੇ ਖਾਣੇ ਤੇ ਤੱਕਦੇ ਪਏ ਆ, ਇੱਥੇ ਤਾਂ ਫਾਸਟ ਫੂਡ ਦਾ ਤਾਂ ਮਤਲਬ ਹੀ ਹੈ ਨਹੀਂ, ਹੈ ਨਾ ਕਿਵੇਂ ਮੈਂ ਮੰਨ ਲਓ ਹੰਗਾਰਾ ਮਿਲ ਰਿਹਾ, ਉਹ ਪਰਿਵਾਰ ਨੂੰ ਲੱਗਦਾ ਜਿਵੇਂ ਪਰਿਵਾਰ
ਜੀ ਜੀ। ਬਹੁਤ ਵਧੀਆ, ਜਿੰਨੇ ਵੀ ਲੋਕ ਆ ਰਹੇ ਨੇ ਬਹੁਤ ਖੁਸ਼ ਹੋ ਕੇ ਜਾ ਰਹੇ ਨੇ, ਔਰ ਸਪੈਸ਼ਲੀ ਜਿਹੜੇ ਅ, ਸਾਡੇ ਸ਼ਹਿਰ ਦੇ ਨੇ, ਪਿੰਡਾਂ ਦੇ ਤਾਂ ਵੈਸੇ ਹੀ ਸ਼ੌਕੀਨ ਹੁੰਦੇ, ਸਾਡੇ ਘਰਾਂ 'ਚ ਬਣਦਾ ਹੀ ਹੈ।
ਤੁਸੀਂ ਸ਼ਹਿ- ਸ਼ਹਿਰ ਦੇ ਆ ਤੁਸੀਂ?
ਨਹੀਂ, ਅਸੀਂ ਵੀ ਪਿੰਡ ਪਿੰਡ ਤੋਂ ਬਿਲੋਂਗ ਕਰਦੇ ਆ, ਪਰ ਜਿਹੜੇ ਸ਼ਹਿਰ ਦੇ ਲੋਕ ਆ, ਉਹਨਾਂ ਨੂੰ ਜ਼ਿਆਦਾ ਇਹ ਚੀਜ਼ਾਂ ਪਸੰਦ ਆਉਂਦੀਆਂ ਨੇ। ਪਿੰਡਾਂ ਦੇ ਤਾਂ ਪਸੰਦ ਕਰਦੇ ਹੀ ਕਰਦੇ ਆ, ਜਦੋਂ ਸ਼ਹਿਰ 'ਚ ਲੈ ਕੇ ਆਏ ਆ ਤਾਂ ਉਹ ਵੀ ਬਹੁਤ ਹੈ।
ਖਾਣਾ ਹੀ ਵਿਗੜ ਗਿਆ ਸੀ ਨਾ ਪਹਿਲਾਂ, ਜੇ ਆਹ ਆਹ ਖਾਣੇ ਹੁੰਦੇ ਤਾਂ ਇੰਨੀਆਂ ਲੰਮੀਆਂ ਉਮਰਾਂ ਨਹੀਂ ਸਕਦੇ।
ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਇਹ ਅਗਰ ਖਾਣਾ ਅਸੀਂ ਦੁਬਾਰਾ ਤੋਂ ਲੈ ਕੇ ਆਵਾਂਗੇ ਆਪਣੇ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ, ਤਾਂ ਸਾਨੂੰ ਇਸ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਤੋਂ ਵੀ ਨਿਜਾਤ ਮਿਲੇਗੀ।
ਸਰੋਂ ਦਾ ਸਾਗ, ਮੱਕੀ ਦੀ ਰੋਟੀ ਦੇ ਨਾਲ ਕੀ ਕੀ ਦਿੰਦੇ ਆ ਹੋਰ ਥਾਲੀ 'ਚ ਤੁਸੀਂ?
ਸਰੋਂ ਦਾ ਸਾਗ ਹੈ, ਮੱਕੀ ਦੀ ਰੋਟੀ ਹੈ, ਨਾਲ ਅ, ਚਟਨੀ ਹੈ ਖੋਪੇ ਵਾਲੀ, ਪਲੱਸ ਜਿਹੜਾ ਆ ਅ, ਸਾਡਾ ਲੱਸੀ ਹੈ ਨਾਲ। ਬੇਟੇ ਅਟੈਂਡ ਕਰ। ਡੇਢ ਸੌ ਰੁਪਇਆ ਸਰ। ਹਾਂਜੀ, ਥਾਲੀ ਦਾ ਡੇਢ ਸੌ। ਦੋ ਮੱਕੀ ਦੀਆਂ ਰੋਟੀਆਂ ਜੀ, ਨਾਲ ਲੱਸੀ, ਚਟਨੀ, ਸਾਗ।
ਬਹੁਤ ਵਧੀਆ।
ਗੋਲੀ ਮਾਰ ਕੇ ਮਾਰ ਦਿੰਦੇ ਜਿਹੜੇ ਸ਼ਰੀਫ।